ਆਪਾਂ ਖੜੇ ਆਂ ਘੋੜੀਆਂ ਦੇ ਮੇਲੇ ਦੇ ਵਿੱਚ ਸ੍ਰੀ ਮੁਕਸਰ ਸਾਹਿਬ ਵਿਖੇ ਜੋ ਮਾਗੀ ਮੇਲਾ ਚੱਲ ਰਿਹਾ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋਵੋਗੇ ਫਰੇਮ ਦੇ ਵਿੱਚ ਜਿਹੜਾ ਇੱਕ ਕੁੱਤਿਆਂ ਦੀ ਆਪਾਂ ਵੱਖਰੀ ਜੀ ਤੁਹਾਨੂੰ ਨਸਲ ਦਿਖਾ ਰਹੇ ਆਂ ਜਿਵੇਂ ਆਪਾਂ ਥੋੜਾ ਸਮਾਂ ਪਹਿਲਾਂ ਅਲੀ ਸੈਸ਼ਨ ਬਰੀਡ ਤੇ ਜਿਹੜੀ ਪੰਜਾਬੀ ਦੇ ਵਿੱਚ ਪਹਿਲੀ ਵੀਡੀਓ ਕੀਤੀ ਸੀਗੀ ਜਿਸ ਨੂੰ ਤੁਸੀਂ ਬੜਾ ਪਿਆਰ ਦਿੱਤਾ ਤੇ ਇਹ ਬਰੀਡ ਵੀ ਜਿਹੜੀ ਹੈਗੀ ਆਪਣੇ ਚੈਨਲ ਤੇ ਅੱਜ ਪਹਿਲੀ ਵਾਰ ਤੁਸੀਂ ਦੇਖ ਰਹੇ ਹੋ ਬਾਈ ਹੋਰੀ ਆਪਣੇ ਨਾਲ ਖੜੇ ਆ ਇਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਇਹਨਾਂ ਜਾਨਵਰਾਂ ਦੇ ਮਾਲਕ ਨੇ ਆਜੋ ਪਹਿਲਾਂ ਸਵਾਗਤ ਕਰਦੇ ਆ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਕੀ ਹਾਲ ਚਾਲ ਨੇ ਬਾਈ ਠੀਕ ਠਾਕ ਹੋ ਵਧੀਆ ਠੀਕ ਠਾਕ ਦੱਸੋ ਤੇ ਕਿਵੇਂ ਆ ਬਾਈ ਜਾਨਵਰ ਠੀਕ ਆ ਜਾਨਵਰ ਵਧੀਆ ਠੀਕ ਠਾਕ ਸਭ ਤੋਂ ਪਹਿਲਾਂ ਬਈ ਆਪਣੇ ਬਾਰੇ ਦੱਸ ਦਿਓ ਆਪਣਾ ਨਾਮ ਪਿੰਡ ਕਿਹੜੇ-ਕਿਹੜੇ ਭਰਾ ਆਪਣੇ ਨਾਲ ਵੀਡੀਓ 'ਚ ਖੜੇ ਆ ਜੀ ਆਪਣਾ ਪਿੰਡ ਬਈ ਕੋਟਲਾ ਮੇਰ ਸਿੰਘ ਵਾਲਾ ਨਾਮ ਮੇਰਾ ਸੁਖਦੀਪ ਆ ਜੀ ਨਾਲ ਆਪਣੇ ਸੀਪਾ ਪਲਾਈ ਜਾਣੇ ਤੋਂ ਪ੍ਰਦੀਪ ਅਜਲਦਾਰ ਵਧਾਈ ਕਿਹਾ ਤੋਂ ਤੇ ਜਸਵਿੰਦਰਾ ਗਲੱਬੇ ਵਾਲੇ ਤੋਂ ਇੱਕ ਮਿੱਤਰ ਆਪਣਾ ਉਹ ਪਾਸੇ ਖੜਾ ਸਾਈਡ ਤੇ ਹਰਜੀਤ ਕੋਟਲਾ ਮੇਰ ਸਿੰਘ ਆ ਉਹ ਵੀਡੀਓ ਚ ਆਇਆ ਨਹੀਂ ਹੈ ਹਾਂਜੀ ਸਾਗਦਾ ਵਾਲਾ ਬਈ ਇਹ ਸ਼ੌਂਕ ਦੱਸਿਓ ਆਪਾਂ ਨੂੰ ਕਦੋਂ ਦਾ ਹੈਗਾ ਕੁੱਤਿਆਂ ਵਾਲਾ ਕੰਮ ਇਹਦਾ ਸ਼ੌਂਕ ਤਾਂ ਬਈ ਬਹਾਵਾ ਟਾਈਮ ਦਾ ਸਾਡੇ ਬਜ਼ੁਰਗਾਂ ਦੇ ਰੱਖੇ ਹੋਏ ਸਾਡੇ ਬਾਈ ਵੱਡੇ ਦੇ ਅੱਛਾ ਉਤੋਂ ਹੀ ਸਾਨੂੰ ਸ਼ੌਂਕ ਪਿਆ ਵਾ ਜੀ ਇਹ ਠੀਕ ਹੈ ਤੇ ਕਿਹੜੀ ਕਿਹੜੀ ਬਰੀਡ ਤੇ ਕੰਮ ਕਰ ਰਹੇ ਹੋ ਤੁਸੀਂ ਉਹ ਸਾਡੇ ਬੰਦੇ ਨੂੰ ਵੀ ਵਰਗਨੋਦਲ ਸ਼ੈਸ਼ਨ ਦਾ ਹੀ ਸ਼ੌਂਕ ਆ ਕੱਲੇ ਦਾ ਹਾਂਜੀ ਤੇ ਸਾਨੂੰ ਹੁਣ ਫਿਰ ਨਾਲ ਜਰਮਨ ਸ਼ੈਫਰਡ ਦਾ ਵੀ ਆ ਉਹ ਸ਼ੋਅ ਵੀ ਕਰੀਦਾ ਤੇ ਸ਼ੋਅ ਕਰਵਾਈਦਾ ਵੀ ਆ ਜਿਹੜਾ ਨਿਹਾਲ ਸਿੰਘ ਆ ਦੇ ਸ਼ੋਅ ਹੁੰਦਾ ਹਾਂਜੀ ਬਾਈ ਉਹ ਆਪਾਂ ਨਾਲ ਹੀ ਇੱਕ ਬਾਈ ਨਿਊ ਪ੍ਰਿੰਸ ਫਰਮ ਵਾਲੇ ਆਪਣੇ ਨਿਹਾਲ ਸਿੰਘ ਵਾਲੇ ਤੋਂ ਉਹ ਰਲ ਕੇ ਸ਼ੋਅ ਕਰਵਾਉਂਦੇ ਨੇ ਜੀ ਠੀਕ ਹੈ ਬਾਈ ਹਾਂਜੀ ਬਾਈ ਹੋਰਾਂ ਦਾ ਦੋਸਤੋ ਜਰਮਨ ਸ਼ੈਫਰਡ ਦੇ ਵਿੱਚ ਵੀ ਵੱਡਾ ਨਾਮ ਆ ਹਨਾ ਤੁਸੀਂ ਦੇਖਿਆ ਹੀ ਹੋਊਗਾ ਬਾਈ ਸੁਖਦੀਪ ਬਹੁਤ ਚੰਗੇ ਚੰਗੇ ਜਿਹੜੇ ਡੌਗ ਹੈਗੇ ਉਹ ਇਹਨਾਂ ਨੇ ਸ਼ੋਅ ਲਾਏ ਤੇ ਵਿੰਨ ਵੀ ਬਹੁਤ ਹੋਇਆ ਸ਼ੋਹਣਾ ਭਾਈ ਹਾਂਜੀ ਭਾਈ ਲਾਸਟ ਹੁਣ ਆਪਾਂ ਪਟਿਆਲੇ ਤੋਂ ਆਪਣੀ ਕੁੱਤੀ ਲੱਗੀ ਵੀਵਾ ਨਾਲ ਲੱਗੀ ਸੀਗੀ ਠੀਕ ਹੈ ਜੀ ਹਾਂਜੀ ਪਹਿਲੇ ਨੰਬਰ ਤੇ ਮੰਨ ਕੇ ਚੱਲੋ ਬਹੁਤ ਕੁੱਤੇ ਆਏ ਸੀਗੇ 21-22 ਕੁੱਤਿਆਂ ਦੇ ਵਿੱਚੋਂ ਪਹਿਲੇ ਤੇ ਲੱਗੀ ਸੀ ਓਪਨ ਕਲਾਸ ਦੇ ਵਿੱਚ ਠੀਕ ਹੈ ਜੀ ਹਾਂਜੀ ਜਿਹੜੇ ਭਾਈ ਆਪਾਂ ਵੀਡੀਓ 'ਚ ਦੇਖ ਰਹੇ ਹਾਂ ਹਨਾ ਇਹਨਾਂ ਜਾਨਵਰਾਂ ਬਾਰੇ ਦੱਸੋ ਥੋੜਾ ਡਿਟੇਲ ਨਾਲ ਕਿਉਂਕਿ ਅਲੀ ਸੈਸ਼ਨ ਆਪਾਂ ਬਹੁਤ ਦੇਖਿਆ ਕੁੱਤੇ ਕੁੱਤੀਆਂ ਦੇਖਿਆ ਜ਼ਿਆਦਾਤਰ ਉਹ ਕਾਲੇ ਦੇ ਨੀਲੇ ਰੰਗ ਦੇ ਵਿੱਚ ਹੀ ਹੁੰਦੇ ਹਨਾ ਇੱਥੇ ਲੋਕ ਵੀ ਤੁਹਾਨੂੰ ਕਹਿ ਰਹੇ ਵੀ ਇਹ ਰੰਗ ਕਦੇ ਦੇਖਿਆ ਨਹੀਂ ਸੀਗਾ ਤੇ ਇਹ ਕਿਵੇਂ ਰੰ ਇਨਾ ਬਾਰੇ ਸਾਰੀ ਡਿਟੇਲ ਨਾਲ ਗੱਲਬਾਤ ਦੱਸਿਓ ਜੀ। ਬਈ ਰੇਅਰ ਹੀ ਆ ਥੋੜੇ ਜਿਹਾ ਕਲਰ ਇਹ। ਹਾਂਜੀ। ਬਾਹਲੇ ਬੰਦਿਆਂ ਕੋਲੇ ਨਹੀਂ ਗਾ ਇਹ। ਅੱਛਾ। ਤੇ ਜਿੱਥੇ ਵੀ ਗਏ ਆ ਇਹ ਮੰਨ ਕੇ ਚਲੋ ਆਪਣੇ ਕੋਲੋਂ ਹੀ ਗਏ ਵੀ ਇੱਥੇ ਆਪਣੇ ਪਿੰਡੋਂ ਹੀ। ਇਹ ਆਪਣੇ ਨੇੜੇ ਪਿੰਡਾ ਚੰਨੂ ਵਾਲਾ। ਹਾਂਜੀ। ਉੱਥੇ ਆਪਣੇ ਬਾਪੂ ਤੇਜਕੇ ਸੀਗੇ। ਉਹਨਾਂ ਨੇ ਮੰਗਵਾਈ ਸੀ ਬਾਹਰੋਂ। ਜੀ। ਉਹਨਾਂ ਦੇ ਵਿੱਚੋਂ ਪਿਆਰ ਹੋਏ ਹੋਏ ਜੀ ਇਹ ਅੱਛਾ ਇਹ ਬਾਹਰੋਂ ਆਏ ਸੀ ਸ਼ੁਰੂ ਤੋਂ ਹਾਂ ਮੁੱਢ ਜੀ ਬਾਹਰੋਂ ਆਏ ਕਿੱਥੋਂ ਆਏ ਸੀਗੇ ਬਈ ਇਹ ਇਹ ਆਸਟ੍ਰੇਲੀਆ ਤੋਂ ਆਇਆ ਜੀ ਆਸਟ੍ਰੇਲੀਆ ਦੀ ਬਰੀਡ ਆ ਵੀ ਉਥੋਂ ਰੰਗ ਆਸਟ੍ਰੇਲੀਆ ਤੋਂ ਆਇਆ ਇਹ ਹਾਂਜੀ ਹਾਂਜੀ ਭਾਈ ਜੀ ਆਪਣੇ ਬਈ ਵੈਸੇ ਦੂਜੇ ਰੰਗਾਂ ਦੇ ਵਿੱਚ ਤਾਂ ਬਹੁਤ ਚੰਗੇ-ਚੰਗੇ ਕੁੱਤੇ ਹੈਗੇ ਹਨਾ ਹਾਂਜੀ ਭਾਈ ਉਹ ਵੀ ਹੈਗਾ ਕਲਰ ਆਪਣੇ ਕੋਲੇ ਬਈ ਅੱਛਾ ਹਾਂਜੀ ਉਹ ਵੀ ਹੈਗਾ ਹਾਂਜੀ ਭਾਈ ਜੀ ਤੇ ਇਹ ਫਿਰ ਤੁਸੀਂ ਅੱਗੇ ਬਰੀਡ ਕਰਵਾਇਆ ਜਿਹੜੇ ਇਹ ਆਪਣੇ ਘਰ ਦੇ ਜੰਪੜੀ ਦੋਨੇ ਘਰ ਦੇ ਜੰਪੜੀ ਠੀਕ ਹੈ ਜੀ ਕਿੰਨੀ-ਕਿੰਨੀ ਉਮਰ ਹੋ ਗਈ ਹੈ ਬਈ ਇਹਨਾਂ ਦੀ ਇਹਦੀ 3.5 ਸਾਲ ਆ ਜੀ ਉਹ ਇਹ ਤਾਂ ਬੱਚਾ ਜੀ ਉਹ ਡੇਢ ਸਾਲ ਦੇ ਨੇ ਡੇਢ ਸਾਲ ਦਾ ਜੀ ਹਾਂਜੀ ਇਹਨਾਂ ਦੀ ਬਈ ਖਾਸियत ਕੀ ਆਮ ਨਸਲਾ ਨਾਲੋਂ ਜਿਵੇਂ ਲੋਕਾਂ ਨੂੰ ਬਹੁਤ ਨਸਲਾਂ ਦਾ ਸ਼ੌਂਕ ਹੁੰਦਾ ਹਨ ਅਲੀ ਸ਼ੈਸ਼ਨ ਜਿਹੜੀ ਇਹ ਬਹੁਤ ਹੀ ਘੱਟ ਬੰਦਿਆਂ ਕੋਲੇ ਜਾਂ ਜਿਹੜੇ ਜਿਵੇਂ ਘੋੜਿਆਂ ਵਾਲੇ ਹੋਗੇ ਧਾਣੀਆਂ ਦੇ ਵਿੱਚ ਬੈਠਿਆ ਲੋਕਾਂ ਕੋਲ ਹੀ ਹੁੰਦੀ ਆ ਇਹ ਖਾਸੀਅਤ ਹੈਗੀ ਨਸਲ ਦੀ ਖਾਸੀਅਤ ਇੱਕ ਤਾਂ ਬਈ ਇਹ ਛੇਤੀ ਆ ਦੂਜੇ ਬੰਦੇ ਤੇ ਨਹੀਂ ਧਿੱਜਦੇ ਇਹ ਵਧੀਆ ਰਾਖੀ ਨੂੰ ਗਾਰਡ ਡੌਗ ਬਹੁਤ ਚੰਗਾ ਵਾ ਤੇ ਬਾਕੀ ਜਿਵੇਂ ਨਾ ਠੰਡ ਜ਼ਿਆਦੇ ਮੰਨਣ ਨਾ ਗਰਮੀ ਜ਼ਿਆਦੇ ਨਾ ਇਹਨਾਂ ਨੂੰ ਆਪਾਂ ਨੂੰ ਕੋਈ ਆਇਆ ਵੱਖਰੀ ਫੂਡ ਪਾਉਣ ਬੜਾ ਘਰ ਦੀ ਰੋਟੀ ਪਾਣੀ ਤੇ ਵਧੀਆ ਚੱਲਦਾ ਜੀ ਇਹ ਅੱਛਾ ਨਜਾਇਜ਼ ਖਰਚਾ ਨਹੀਂ ਇਹਨਾਂ ਦਾ ਕੋਈ ਹੂੰ ਵਧੀਆ ਵਾ ਜੀ ਤੇ ਬਾਕੀ ਜਿਵੇਂ ਵਾਰ ਆਪਸੂ ਆਉਂਦੇ ਆ ਖ ਠੀਕ ਹੈ ਜੀ ਜਿਵੇਂ ਜਰਮਨ ਸ਼ੈਫਡ ਹੋ ਗਿਆ ਜਾਂ ਹੋਰ ਨਸਲਾਂ ਬਈ ਆਪਣੇ ਪੰਜਾਬ ਦੇ ਵਿੱਚ ਰੱਖਦੇ ਆ ਲੋਕ ਹਨਾ ਗਰਮੀ ਦੇ ਵਿੱਚ ਬੜੀ ਸਮੱਸਿਆ ਆਉਂਦੀ ਆ ਨਹੀਂ ਇਹਨਾਂ ਨੂੰ ਕੋਈ ਸਮੱਸਿਆ ਨਹੀਂ ਇਸ ਨੂੰ ਜ ਰੱਖਣੇ ਪੈਂਦੇ ਉਹ ਦਿੱਕਤ ਨਹੀਂ ਨਾ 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 ਕੋਈ ਦਿੱਕਤ ਨਹੀਂ ਆ ਬੜੀ ਬਰਾਕ ਥੱਲੇ ਬੈਠ ਜਾਂਦੇ ਆ ਜੀ ਇਹ ਟੋਡੇ ਤਿਆਰ ਬਹੁਤ ਸੋਹਣੇ ਜਾਨਵਰ ਬਈ ਹੈਨਾ ਹਾਈਟ ਹੀਟ ਬਹੁਤ ਤੇ ਲੈਂਥ ਬਹੁਤ ਇਹਨਾਂ ਦੀ ਹਾਂਜੀ ਬਾਈ ਇਹ ਖਰਾਕ ਦੇ ਨਾਲ ਹੀ ਹੁੰਦਾ ਜਾਂ ਬਰੀਡ ਦੇ ਵਿੱਚ ਕਰੈਕਟ ਹੈ ਇਦਾਂ ਨਹੀਂ ਬਰੀਡ ਹੀ ਇਦਾਂ ਦੀ ਹੈ ਬਾਈ ਖਰਾਕ ਤਾਂ ਨਾਰਮਲ ਹੀ ਹੈ ਜਿੰਨੀ ਇਹ ਦੂਜਾ ਆਮ ਕੁੱਤਾ ਖਾਂਦਾ ਖਰਾਕ ਉਨੀ ਕੁ ਖਰਾਕ ਇਹਨਾਂ ਦੀ ਆ ਹਮ ਹਾਂਜੀ ਬਾਈ ਇਹਨੂੰ ਮੰਨ ਕੇ ਚੱਲੋ ਵੀ ਦਹੀਂ ਤੇ ਦੁੱਧ ਤੇ ਰੋਟੀ ਬਸ ਇਹੀ ਸਿੰਪਲ ਫੂਡ ਹੈ ਇਹਨਾਂ ਦਾ ਅੱਛਾ ਕੋਈ ਵੱਖਰਾ ਪ੍ਰੋਡਕਟ ਕੁਝ ਨਹੀਂ ਦੇ ਰਹੀ ਇਹਨਾਂ ਦੀ ਜੀ ਜੀ ਤੁਸੀਂ ਪਿੱਛੇ ਜਿਵੇਂ ਸ਼ੋਅ ਕਰਵਾਇਆ ਵਾਲੀ ਸੈਸ਼ਨ ਦਾ ਹੈਨਾ ਸਪੈਸ਼ਲਟੀ ਸ਼ੋਅ ਕਰਵਾਇਆ ਸੀਗਾ ਤੇ ਕਿੰਨਾ ਕ ਲੋਕਾਂ ਨੇ ਸਹਿਯੋਗ ਦਿੱਤਾ ਪੰਜਾਬ ਦੇ ਵਿੱਚ ਕਿੰਨਾ ਕੋਣ ਸ਼ੌਂਕੇ ਦੁਬਾਰਾ ਜੱਗ ਗਿਆ ਅਲੀ ਸ਼ੈਸਨ ਦਾ ਦਿੱਤਾ ਬਾਈ ਥੋੜੇ ਜੇ ਬੰਦਿਆਂ ਨੇ ਸਹਿਯੋਗ ਥੋੜੇ ਲੱਤਾਂ ਖਿੱਚਣ ਵਾਲੇ ਵੀ ਨਾਲ ਹੀ ਹੁੰਦੇ ਵੈਸੇ ਉਹ ਜਿਵੇਂ ਅਸੀਂ ਤਾਂ ਆਪਦੇ ਕੋਤੇ ਸ਼ੋਅ ਨਹੀਂ ਕੀਤੇਗੇ ਤੁਸੀਂ ਦੇਖੋ ਇਹਨਾਂ ਨੇ ਸ਼ੋਅ ਕਰਦੇ ਤਾਂ ਪਹਿਲੇ ਦੂਜੇ ਨੰਬਰਾਂ ਤੇ ਆਉਂਦੇ ਇਹ ਹਾਂਜੀ ਤੇ ਅਸੀਂ ਫੇਰ ਵੀ ਨਹੀਂ ਕੀਤੇਗੇ ਪਰ ਉਹਨੇ ਕੁੱਤਿਆਂ ਦਾ ਰਿਸਪੌਂਸ ਨਹੀਂ ਆਇਆ ਜਿੰਨੇ ਚਾਹੀਦੇ ਸੀ ਆਪਾਂ ਚਾਹੀਦੇ ਸੀ 20 ਕ ਕੁੱਤੇ 25 ਕੁੱਤੇ ਆਏ ਆ ਜੋ ਅੱਛਾ ਤੇ ਹੋਰ ਗੱਲਾਂ ਕਰਦੇ ਹਾਂ ਵੀਡੀਓ ਪਾਉਂਦੇ ਜਾਂ ਸਾਡਾ ਕੁੱਤਾ ਆਇਆ ਉਹ ਕੋਈ ਨਹੀਂ ਆਇਆ ਮੇਰੇ ਕੁੱਤਾ ਠੀਕ ਹੈ ਹਾਂ ਜਰਮਨ ਦਾ ਜ਼ਿਆਦਾ ਹੈਗਾ ਹਾਂ ਆਪਣੇ ਕੋਲ ਜਰਮਨ ਦਾ ਇਕੱਠਾ ਹੀ ਹੁੰਨੇ ਬਾਈ ਕਿਹੜੇ ਕਿਹੜੇ ਕੁੱਤੇ ਰੱਖਿਆ ਜਿਵੇਂ ਮਸ਼ਹੂਰ ਆ ਤੁਹਾਡੇ ਬੇਲੀ ਹੋ ਗਿਆ ਬੇਲੀ ਹੋ ਗਿਆ ਬਾਈ ਸੋ ਆ ਗਿਆ ਲੌਂਗ ਕੋਟ ਦਾ ਹੀ ਆਪਣੇ ਕੋਲ ਲੌਂਗ ਕੋਟ ਦਾ ਹੀ ਜਾਨ ਸਟਾਡਾ ਠੀਕ ਹੈ ਬਾਈ ਹਾਂਜੀ ਬਾਈ ਸੁਖਦੀਪ ਭਾਈ ਇਹਦੇ ਕਰੈਕਟਰ ਦੀ ਗੱਲ ਕਰੀਏ ਬਰੀਡ ਦੀ ਇਹ ਪਛਾਣ ਕਰਨੀ ਹੋਵੇ ਪਿਓਰਿਟੀ ਦੀ ਕਿਹੜੇ ਕਿਹੜੇ ਨਿਸ਼ਾਨੀਆਂ ਹੁੰਦੀਆਂ ਇਹਦੀਆਂ ਜਿੱਥੋਂ ਆਪਾਂ ਇਹਦੀ ਪਿਓਰਿਟੀ ਦੇਖ ਸਕਦੇ ਆਂ ਵੀ ਇਹ ਬਰੀਡ ਆ ਜਿਹੜੀ ਪਿਓਰ ਹੈਗੀ ਆ ਭਾਈ ਆ ਬਈ ਯਾਰ ਪਿਓਰਿਟੀ ਦਾ ਆ ਵੀ ਜੇ ਤੁਸੀਂ ਚੰਗੇ ਬੰਦੇ ਤੋਂ ਲਵੋਗੇ ਪਿਓਰਿਟੀ ਤੁਹਾਨੂੰ ਆਪੇ ਦੇਊਗਾ ਭਾਈ ਹਾਂਜੀ ਜਿਵੇਂ ਹੁਣ ਆਪਣੇ ਕੋਲੇ ਆਪਦੇ ਕੋਲੇ ਘਰ ਦੀ ਆਪਾਂ ਪਾਸੇ ਬੱਚਾ ਚੱਕੇ ਨਹੀਂ ਦਿੰਦੇ ਕਿਸੇ ਨੂੰ ਫੋਨ ਬਹੁਤ ਬੰਦਿਆਂ ਨੇ ਹੁੰਦਾ ਜਿੰਨੇ ਮਰਜ਼ੀ ਪੈਸੇ ਲੈ ਲੀਏ ਕਿਸੇ ਤੋਂ ਜਿੰਨਾ ਚਿਰ ਸਾਡੇ ਕੋਲੇ ਘਰੇ ਬੱਚਾ ਨਹੀਂ ਹੁੰਦਾ ਉਹਨਾਂ ਜਾਰੇ ਕਿਸੇ ਨੂੰ ਕਹਿੰਦੇ ਨੇ ਵੀ ਅਸੀਂ ਹੈ ਨਹੀਂ ਸਾਡੇ ਕੋਲ ਪਕ ਇਹਨਾਂ ਦਾ ਹੀ ਹੁੰਦਾ ਫੇਸ ਬੂਸ ਸੋਹਣਾ ਹੁੰਦਾ ਬਾਈ ਯਾਰ ਹੂੰ ਅੰਗ ਪੈਰ ਵਧੀਆ ਹੋਵੇ ਇਹਨਾਂ ਦੇ ਰੰਗ ਖੜੀ ਹੁੰਦੇ ਪੂਰੇ ਆ ਜਾਂਦੇ ਨੇ ਰੰਗ ਖੜੀ ਹੁੰਦੇ ਹਾਂਜੀ ਬਾਈ ਠੀਕ ਹੈ ਇਹਨਾਂ ਦੇ ਵਿੱਚੋਂ ਪੂਰਾ ਬੱਚਾ ਵੀ ਆ ਜਾਂਦਾ ਕਈ ਕਹਿੰਦਾ ਪੂਰਾ ਹੀ ਹੁੰਦੇ ਆਲ ਸੈਸ਼ਨ ਇਹਨਾਂ ਚੋਂ ਵੀ ਪੂਰਾ ਬੱਚਾ ਆ ਜਾਂਦਾ ਤੇ ਸਾਡੇ ਕੋਲੇ ਜਿਹੜੇ ਪੂਰੇ ਰੰਗ ਦੇ ਕੁੱਤਾ ਕੁੱਤੀ ਆ ਜਿ ਉਹਨਾਂ ਨਾਲ ਅਸੀਂ ਮੀਟ ਕਰਾਉਂਦੇ ਆ ਤਾਂ ਉਹ ਵਾਈਟ ਵੀ ਬੱਚਾ ਦੇ ਦਿੰਦੇ ਆ ਅੱਛਾ ਹਾਂਜੀ ਇਹਦੇ 'ਚ ਰੰਗ ਦਾ ਕੋਈ ਨਹੀਂ ਹੁੰਦਾ ਨਾ ਰੰਗ ਦਾ ਕੋਈ ਨਾ ਰੰਗ ਕੋਈ ਵੀ ਆ ਸਕਦਾ ਜੀ ਠੀਕ ਹੈ ਬਾਈ ਹਾਂਜੀ ਇਹਦੇ ਚ ਕੋਈ ਗੱਲ ਨਹੀਂ ਇਹ ਫਿਰ ਬਾਈ ਤੁਸੀਂ ਮੀਟਿੰਗ ਲਈ ਸਰਵਿਸ ਹੈਗੀ ਆ ਮੀਟਿੰਗ ਲਈ ਬਾਈ ਛੱਡ ਦਿੰਦੇ ਆ ਪਰ ਫੀਸ ਤੇ ਛੱਡਦੇ ਆ ਜੀ ਬੱਚੇ ਵਾਲੇ ਤਾਂ ਬਹੁਤ ਬੰਦੇ ਆਉਂਦੇ ਆ ਪਰ ਬੱਚੇ ਤੇ ਨਹੀਂ ਛੱਡਿਆ ਕਦੇ ਵੀ ਠੀਕ ਹੈ ਬੱਚੇ ਤੇ ਬਾਈ ਛੱਡਦਾ ਦਿੱਤੇ ਸੀਗੇ ਦੋ ਕੁੱਤੇ ਹਾਂ ਪਰ ਉਹ ਬੱਚਾ ਮਿਲਿਆ ਨਹੀਂ ਸਾਨੂੰ ਬੱਚੇ ਉਹਨਾਂ ਕੋਲੇ ਤਿਆਰ ਹੋਏ ਹੋਏ ਆ ਪਰ ਉਹ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਕਹਿੰਦੇ ਆ ਹਾਂ ਤੇ ਉਹ ਛੋਟੇ ਛੋਟੇ ਹੀ ਆ ਬਾਈ ਬਾਅਦ ਚ ਦਿੰਦਾ ਨਹੀਂ ਕੋਈ ਹਾਂ ਬੱਚਾ ਬਾਈ ਮੁੱਕਰੀ ਜਾਂਦੇ ਆ ਬਾਈ ਕੁੱਤੀ ਨਹੀਂ ਸੁਈ ਗਈ ਹੁਣ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦੇ ਕਹਿ ਦਿੰਦੇ ਆ ਵੀ ਫਲਾਣੇ ਤੋਂ ਲਿਆਉਂਦੇ ਆ ਜੈਪੁਰੋਂ ਜਾਂ ਜੋਧਪੁਰੋਂ ਅੱਛਾ ਉਹ ਮੁੜ ਕੇ ਤਾਂ ਨਾਮ ਨਹੀਂ ਲੈਂਦੇ ਪੀਸ ਤੇ ਜੇ ਕਿਸੇ ਨੇ ਛਡਾਉਣਾ ਛਡਾ ਛੱਡ ਸਾ ਹਾਂ ਫੇਰ ਛੱਡਦਾ ਕੋਈ ਚੱਕਰ ਨਹੀਂ ਪੀਸ ਛਡਾ ਬਈ ਇਹ ਦੋ ਸਟਾਡ ਆਪਣੇ ਕੋਈ ਹਾਂ ਦੋ ਸਟਾਡ ਆ ਤਿੰਨ ਆ ਇੱਕ ਘਰੇ ਆ ਉੱਤੇ ਇੱਕ ਹੋਰ ਅੱਛਾ ਤਿੰਨੇ ਵਾਈਟ ਹੀ ਨੇ ਹਾਂ ਤਿੰਨੇ ਵਾਈਟ ਹੀ ਆ ਜੀ ਠੀਕ ਹੈ ਬਈ ਹਾਂਜੀ ਬਈ ਜੀ ਤੇ ਹੋਰ ਬਾਈ ਕੋਈ ਗੱਲਬਾਤ ਜਿਹੜੀ ਇਹਨਾਂ ਬਾਰੇ ਖਾਸ ਦੱਸਣੀ ਚਾਹੋ ਹਣਾ ਜਿਵੇਂ ਆਪਾਂ ਦੇਖਦਾ ਵੀਡੀਓ 'ਚ ਬੈਠੇ ਵੀ ਟੇਕਿਆ ਸਿਆਣੇ ਬਹੁਤ ਹਾਂ ਬਹੁਤ ਸਿਆਣੇ ਆ ਬਾਈ ਇਹ ਤਾਂ ਅੱਜ ਥੋੜਾ ਜਿਹਾ ਇਹ ਇੱਥੇ ਮੇਲੇ ਦਾ ਕਰਕੇ ਇੱਧਰ ਉੱਧਰ ਝਾਕੀ ਜਾਂਦੇ ਕਰਕੇ ਆ ਇਹ ਤਾਂ ਬੈਠੇ ਰਹਿੰਦੇ ਆ ਰਿਲੈਕਸ ਜੇ ਤੁਸੀਂ ਘਰੇ ਦੇਖੋਗੇ ਤਾਂ ਕੋਈ ਚੱਕਰ ਨਹੀਂ ਇਹਨਾਂ ਨੂੰ ਲੋਕਾਂ ਨੇ ਇੱਥੇ ਦੇਖ ਕੇ ਕੀ ਰਿਸਪੌਂਸ ਦਿੱਤਾ ਪੁੱਛਦੇ ਆ ਲੋਕ ਬਰੀ ਬਾਰੇ ਹਾਂ ਰਿਸਪੌਂਸ ਬਹੁਤ ਵਧੀਆ ਆ ਰਿਹਾ ਬਾਈ ਬਹੁਤ ਜਾਣੇ ਪੁੱਛ ਰਹੇ ਆ ਵੀ ਅੱਛਾ ਹਾਂਜੀ ਆਪਣਾ ਬਈ ਐਡਰੈਸ ਦੱਸ ਦਿਓ ਕਿਹੜੇ ਰੋਡ ਤੇ ਆ ਪਿੰਡ ਜੇ ਕਿਸੇ ਨੇ ਆਉਣਾ ਹੋਵੇ ਤੁਹਾਡੇ ਕੋਲੇ ਗੱਲਬਾਤ ਕਰਨੀ ਹੈ ਨੰਬਰ ਦੱਸ ਦਿਓ ਆਪਣਾ ਆਪਣਾ ਬਈ ਕੋਟਲਾ ਮੇਰ ਸਿੰਘ ਵਾਲਾ ਪਿੰਡ ਆ ਰਾਜ ਜਾਣੇ ਦੇ ਕੋਲੇ ਬਾਗਾਪੁਰਾਣਾ ਜੀ ਸ਼ਹਿਰ ਹਾਂਜੀ ਬਾਈ ਇਹ ਨੰਬਰ ਬਈ ਦੱਸ ਦਿਓ ਜ਼ਰੂਰ ਨੰਬਰ ਬਈ ਆਪਣਾ 96887 0088 ਹੈ ਦੋਸਤੋ ਸਕਰੀਨ ਤੇ ਨੰਬਰ ਵੀ ਚੱਲ ਰਿਹਾ ਬਾਈ ਹੋਰਾਂ ਦਾ ਤੇ ਬਹੁਤ ਹੀ ਸੋਹਣੇ ਬਾਈ ਜੀ ਡੌਗ ਨੇ ਜਿਨ੍ਹਾਂ ਨੇ ਇਹਨਾਂ ਦੀ ਸਰਵਿਸ ਲੈਣੀ ਆ ਜੈਨੂਨ ਬੰਦਾ ਹੀ ਗੱਲ ਕਰੇ ਹਨਾ ਕਿਉਂਕਿ ਬਾਈ ਹੋਰਾਂ ਨੇ ਪਹਿਲਾਂ ਹੀ ਛੱਡੇ ਬਹੁਤ ਘੱਟ ਆਗੇ ਆ ਤੇ ਅੱਜ ਆਪਣੇ ਚੈਨਲ ਤੇ ਜਿਹੜੀ ਵੀਡੀਓ ਬਣਾ ਕੇ ਸ਼ੁਰੂ ਕਰ ਰਹੇ ਆ ਹਨਾ ਪਹਿਲੀ ਵੀਡੀਓ ਆ ਜਿਹੜੀ ਅੱਜ ਆਪਾਂ ਜਨਨ ਤੇ ਆਈ ਹੈਗੀ ਆ ਤੇ ਬਾਈ ਆਪਣਾ ਫੇਸਬੁੱਕ ਪੇਜ ਵੀ ਹੈ ਤੁਹਾਡਾ ਹਨਾ ਕੀ ਨਾਮ ਤੇ ਜੀ ਉਹ ਮੇਰਾ ਸੁਖਦੀਪ ਬਰਾੜ ਕੋਟਲਾ ਦੇ ਨਾਮ ਦੀ ਹੈ ਜੀ ਸੁਖਦੀਪ ਬਰਾੜ ਕੋਟਲਾ ਤੇ ਬਾਈ ਹੋਰਾਂ ਦਾ ਪੰਜਾਬ ਦੇ ਵਿੱਚ ਵੱਡਾ ਨਾਮ ਆ ਹਨਾ ਬਾਈ ਪ੍ਰਦੀਪ ਹੋ ਗਿਆ ਜਰਮਨ ਸ਼ੈਫਡ ਦੇ ਵਿੱਚ ਇਹਨਾਂ ਨੇ ਬਹੁਤ ਨਾਮ ਬਣਾਇਆ ਹੈਗਾ ਤੇ ਬਰੀਡ ਤੇ ਕੰਮ ਕਰ ਰਹੇ ਆ ਤੇ ਅਲੀ ਸ਼ੈਸ਼ਨ ਦੇ ਵਿੱਚ ਜਿਹੜੀ ਵਾਈਟ ਬਰੀਡ ਹੈ ਇਹਨਾਂ ਕੋਲੇ ਪੰਜਾਬ ਦੇ ਵਿੱਚ ਆ ਜਿਨ੍ਹਾਂ ਨੇ ਸਟੱਡ ਸਰਵਿਸ ਲੈਣੀ ਆ ਜਾਂ ਹੋਰ ਕੋਈ ਵੀ ਜਾਣਕਾਰੀ ਲੈਣੀ ਆ ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ په ډېر ډېر مننه ورته کومه ده د دې لپاره کومه نه ده مننه